ਹਾਂਜੀ ਬੈਂਸ ਸਾਹਿਬ, ਦੱਸ ਦਿਓ ਅੱਜ ਜਿਹੜੇ ਉਦਘਾਟਨ ਕੀਤਾ ਜਾ ਰਿਹਾ ਉਹਦੇ ਬਾਰੇ।
ਅ, ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਜਿਹੜਾ ਬੀੜਾ, ਜਿਹੜੀ ਗੁਰਦਾਸਪੁਰ ਦੀਆਂ ਸੜਕਾਂ ਸੀਗੀਆਂ ਔਰ ਖਾਸ ਕਰ ਜਿਹੜੀ ਹਰਦੋਚਨੀ ਰੋਡ ਔਰ ਡੇਰਾ ਬਾਬਾ ਨਾਨਕ ਰੋਡ ਔਰ ਜਿਹੜਾ ਸਾਰਾ ਬਾਈਪਾਸ ਸੀਗਾ, ਕਈ ਦੇਰ ਤੋਂ ਇਹ ਖਰਾਬ ਪਿਆ ਸੀਗਾ। ਔਰ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਭਗਵੰਤ ਮਾਨ ਜੀ ਦੀ ਰਹਿਨੁਮਾਈ ਥੱਲੇ ਇਹ ਤਕਰੀਬਨ ਛੇ ਕਿਲੋਮੀਟਰ ਜਿਹੜੀਆਂ ਸੜਕਾਂ ਸੀਗੀਆਂ, ਤਿੰਨ ਕਰੋੜ ਤੇ ਇੱਕੀ ਲੱਖ ਰੁਪਏ ਦੇ ਵਿੱਚ ਇਹ ਕੰਮ ਜਿਹੜਾ ਸ਼ੁਰੂ ਹੋਇਆ ਸੀ। ਕੁਝ ਦੇਰ ਪਹਿਲਾਂ ਜਿਹੜਾ ਬਾਈਪਾਸ ਦੇ ਉੱਪਰ ਲੁੱਕ ਦਾ ਕੰਮ ਸ਼ੁਰੂ ਕਰਕੇ ਕੰਪਲੀਟ ਕਰਤਾ ਸੀਗਾ। ਔਰ ਜਿਹੜੀ ਆ ਡੇਰਾ ਬਾਬਾ ਨਾਨਕ ਰੋਡ ਆ, ਇਹ ਜਿਹੜੀ ਸੀਗੀ, ਇਹ ਬਹੁਤ ਲੋੜ ਸੀ ਇਹਦੀ ਰਿਪੇਅਰ ਦੀ। ਇਹਨੂੰ ਦੁਬਾਰਾ ਰਿਪੇਅਰ ਕਰਕੇ, ਪੱਥਰ ਪਾ ਕੇ ਤੇ ਅੱਜ ਲੁੱਕ ਦਾ ਕੰਮ ਜਿਹੜਾ ਇਹਨੂੰ ਸ਼ੁਰੂ ਕਰਨ ਜਾ ਰਹੇ ਆ। ਇਹ ਕੰਮ ਸਾਡਾ ਪੀਡਬਲਿਊਡੀ ਮਹਿਕਮਾ ਕਰ ਰਿਹਾ। ਔਰ ਮੈਂ ਇਸ ਗੱਲ ਤੋਂ ਚਿੰਤਤ ਸੀਗਾ ਕਿ ਸਾਡੇ ਇਲਾਕੇ ਦੇ ਵਿੱਚ ਸੰਗ ਆਉਂਦੀ ਆ ਔਰ ਇਹ ਸੰਗ ਜਿਹੜੀ ਆ ਡੇਰਾ ਬਾਬਾ ਨਾਨਕ ਤੱਕ ਜਾਂਦੀ ਆ, ਤੇ ਮੈਨੂੰ ਇਹ ਸੀ ਵੀ ਜਿਸ ਵਕਤ ਸੰਗ ਆਵੇ, ਉਸ ਵੇਲੇ ਲੋਕਾਂ ਨੂੰ ਇਸ ਗੱਲ ਦੀ ਸਹੂਲਤ ਮਿਲ ਜਾਵੇ, ਤੇ ਉਸ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਤੇ ਦੂਸਰਾ ਜਿਹੜਾ ਲੋਕਾਂ ਦੀ ਰੋਜ਼ ਦੀਆਂ ਪਰੇਸ਼ਾਨੀ ਸੀਗੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇਹ ਲੁੱਕ ਦਾ ਕੰਮ ਜਿਹੜਾ ਉਹ ਅਸੀਂ ਸ਼ੁਰੂ ਕਰਤਾ। ਅਕਾਲ ਪੁਰਖ ਕਿਰਪਾ ਕਰੇ, ਤਿੰਨ ਦਿਨਾਂ ਦੇ ਵਿੱਚ ਜੇਈ ਸਾਹਿਬ ਇਹ ਕੰਪਲੀਟ ਹੋ ਜਾਊਗਾ। ਔਰ ਮੈਂ ਬੇਨਤੀ ਕਰੂੰਗਾ ਮਹਿਕਮੇ ਨੂੰ ਕਿ ਇਸ ਕੰਮ ਦੇ ਵਿੱਚ ਕੁਆਲਿਟੀ ਤੇ ਕੰਪਰੋਮਾਈਜ਼ ਨਾ ਕਰਨਾ, ਵਧੀਆ ਕੰਮ ਕਰਨਾ, ਕਿਉਂਕਿ ਬਹੁਤ ਹੈਵੀ ਟ੍ਰੈਫਿਕ ਆ ਔਰ ਇੱਥੇ ਬਹੁਤ ਸਾਰੀਆਂ ਕਮਰਸ਼ੀਅਲ ਇੰਸਟੀਟਿਊਸ਼ਨ ਜਿਹੜੀਆਂ ਨੇ ਉਹ ਵੀ ਆ ਚੁੱਕੀਆਂ ਨੇ, ਪਲੱਸ ਲੋਕਾਂ ਦਾ ਰੈਜ਼ੀਡੈਂਸ ਏਰੀਆ ਜਿਹੜਾ ਉਹ ਬਹੁਤ ਵਧੀਆ ਬਣ ਗਿਆ ਔਰ ਇਹ ਅੱਗੇ ਸਾਡੀ ਜਿਹੜੀ ਰੋਡ ਆ ਡੇਰਾ ਬਾਬਾ ਨਾਨਕ ਬਾਰਡਰ ਤੱਕ ਜਾਂਦੀ ਆ। ਸੋ ਇਸ ਕੁਆਲਿਟੀ ਨੂੰ ਸੁਨਿਸ਼ਚਿਤ ਰੱਖਦੇ ਹੋਏ ਕੰਮ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਲੋਕਾਂ ਨੂੰ ਜਿਹੜੀ ਸਹੂਲਤ ਆ ਉਹ ਦਿੱਤੀ ਜਾਵੇ। ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਗੁਰਦਾਸਪੁਰ ਔਰ ਸਾਰੇ ਸੂਬੇ ਦੇ ਵਿੱਚ ਇੱਕ ਇਸ ਵਕਤ ਵਿਕਾਸ ਦੀ ਕ੍ਰਾਂਤੀ ਆ ਔਰ ਹਰ ਸਫੀਅਰ ਦੇ ਵਿੱਚ ਤੁਸੀਂ ਵੇਖ ਰਹੇ ਹੋ ਵਿਕਾਸ ਜਿਹੜਾ ਉਹ ਤੇਜ਼ੀ ਦੇ ਨਾਲ ਹੋ ਰਿਹਾ। ਜਿਹੜੇ ਪ੍ਰੋਜੈਕਟ ਸਾਡੇ ਅਧੂਰੇ ਪਏ ਸਨ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਕੰਪਲੀਟ ਕੀਤਾ ਜਾ ਰਿਹਾ, ਪੂਰਾ ਕੀਤਾ ਜਾ ਰਿਹਾ। ਔਰ ਇਸੇ ਤਰੀਕੇ ਨਾਲ ਅਸੀਂ ਵਚਨਬੱਧ ਹਾਂ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਔਰ ਜੀ ਲੋਕਾਂ ਨੂੰ ਹਰ ਤਰ੍ਹਾਂ ਦੀ ਬਣਦੀ ਸਹੂਲਤ ਦੇਣ ਲਈ। ਧੰਨਵਾਦ।